ਧਿਆਨ ਸਿੰਘ ਜੀ, ਇੱਕ ਗੁਰਬਿਆਸ ਸਿੰਘ ਸਰਪੰਚ ਵੱਲੋਂ ਛਾਜਲੀ ਦੇ ਵੱਲੋਂ ਇੱਕ ਵਾਅਦਾ ਕੀਤਾ ਗਿਆ ਸੀ ਐਂਬੂਲੈਂਸ ਦਾ।
ਜੀ ਸਰ। ਜੀ। ਜੀ ਸਰ।
ਜੋ ਉਹਨਾਂ ਨੇ ਐਂਬੂਲੈਂਸ, ਚਾਹੇ ਕੁਝ ਦੇਰੀ ਹੋ ਗਈ, ਜਿਵੇਂ ਮਰਜ਼ੀ ਹੋਇਆ, ਪਰ ਐਂਬੂਲੈਂਸ ਆ ਗਈ ਉਹਨਾਂ ਕੋਲ।
ਜੀ।
ਕੀ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਨੇ ਇੱਕ ਤੇਲ ਦਾ ਵਾਅਦਾ ਤੁਸੀਂ ਕਿਹਾ ਸੀਗਾ ਵੀ ਇੱਕ ਵੀਡੀਓ ਦੇ ਵਿੱਚ?
ਬਿਲਕੁਲ ਜੀ, ਮੈਂ ਕਿਹਾ ਸੀਗਾ, ਆਹ ਦੋ ਬੰਦੇ, ਇੱਕ ਬੰਦਾ ਬਾਈ ਜੱਗਾ ਹੈਡਸ, ਤਿੰਨੇ ਮੇਰੇ ਨਾਲ ਸੀ।
ਠੀਕ ਹੈ ਜੀ।
ਇਹ ਮੇਰਾ ਪਾਰਟਨਰ ਹੈ, ਮੇਰੇ ਨਾਲ ਸੀਗਾ, ਉਹ ਮੁੰਡਾ ਨਵਾਂ ਜੀ।
ਠੀਕ ਹੈ।
ਇਹ ਅੱਜ ਆਇਆਗਾ। ਮੈਂ ਇਹ ਗੱਲ ਕਹੀ ਸੀਗੀ ਵੀ ਸੁਨਾਮ ਤੱਕ ਜਿੰਨਾ ਤੇਲ ਲੱਗੂ ਮੈਂ ਲਾਉਂਗਾ, ਪਰ ਇਹ IDBI ਵੱਲੋਂ, ਬੈਂਕ ਵੱਲੋਂ ਆਈ ਹੈਗੀ। ਧੰਨਵਾਦ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਐਂਬੂਲੈਂਸ ਭੇਜੀ ਹੈਗੀ। ਹਰਪਾਲ ਚੀਮੇ ਦਾ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ। ਪਰ ਮੈਂ ਆਪਦੀ ਗੱਲ ਤੋਂ ਅੱਜ ਵੀ ਨਹੀਂ ਮੁੱਕਰ ਰਿਹਾ। ਕਿਸੇ ਬੰਦੇ ਨੇ, ਅੱਜ ਮੈਂ ਵੀਡੀਓ ਸੁਣੀ ਸੀਗੀ ਜੀ, ਜਦੋਂ ਆਪਣਾ ਐਂਬੂਲੈਂਸ ਆਈ ਹੈਗੀ, ਕਿਸੇ ਨੇ ਇਹ ਗੱਲ ਬੋਲੀ ਹੈ ਵੀ ਤੇਲ ਵਾਲੇ ਮੂਹਰੇ ਆਉਣਾ, ਤਾਂ ਮੈਂ ਅੱਜ ਵੀ ਮੂਹਰੇ ਹਾਂ ਜੀ।
ਠੀਕ ਹੈ।
ਬਾਕੀ ਆ ਰਾਜਵੀਰ ਚੱਠਾ ਨੂੰ ਪੁੱਛ ਲਓ ਜੀ।
ਬਾਕੀ ਵੀ ਕਹਿਣ ਤੋਂ ਭਾਵ ਤੁਸੀਂ ਅੱਜ ਵੀ ਤੇਲ ਦਓਗੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਤੁਸੀਂ ਆਪਣੀ ਗੱਲ ਤੋਂ ਮੁੱਕਰ ਨਹੀਂ ਰਹੇ?
ਨਾ ਜੀ, ਬਿਲਕੁਲ ਨਹੀਂ ਮੁੱਕਰ ਰਹੇ। ਆ ਬਾਈ ਦੱਸੀਂ ਬਾਈ ਜੱਗੇ।
ਇਹ ਬਈ ਜਿੰਨੇ ਸੁਨਾਮ ਦੇ ਗੇੜੇ ਲੱਗਣਗੇ, ਜਿੰਨੇ ਸੁਨਾਮ ਦੇ ਗੇੜੇ ਲੱਗਣਗੇ, ਗੁਰਧਿਆਨ ਸਿੰਘ ਤੇਲ ਪਵਾਊਗਾ, ਇਹ ਚ ਵੀ ਪਵਾਊਗਾ ਐਂਬੂਲੈਂਸ 'ਚ।
ਹਾਂਜੀ, ਠੀਕ ਹੈ।
ਹਾਂ, ਧੰਨਵਾਦ ਬਿਆਸੀ ਦਾ ਤੇ ਪੰਚਾਇਤ ਦਾ, ਸਾਰਿਆਂ ਦਾ ਤੇ ਸਰਕਾਰ ਦਾ ਜਿਨ੍ਹਾਂ ਨੇ ਐਂਬੂਲੈਂਸ ਦਿੱਤੀ ਹੈ ਪਿੰਡ ਨੂੰ।
ਠੀਕ ਹੈ।
ਪਿੰਡ ਸਰਕਾਰ ਦਾ ਧੰਨਵਾਦ ਹੈ। ਇਹ ਧਿਆਨ ਸਿੰਘ ਜਿੰਨੇ ਸੁਨਾਮ ਦੇ ਗੇੜੇ ਲੱਗਣਗੇ ਤੇਲ ਪਵਾਊਗਾ।
ਇੱਧਰ ਹੀ ਅਸੀਂ।
ਹਾਂ।
ਅੱਛਾ।
ਆ ਬਾਕੀ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਚ ਬਈ ਕੁਛ ਕੁ ਬੰਦੇ ਨਾ ਉੱਥੇ ਇਹ ਗੱਲ ਕਹਿੰਦੇ ਗਏ ਵੀ ਉਹ ਬੰਦੇ ਬੁਲਾਓ ਜਿਹੜਾ ਉੱਥੇ ਵੀਡੀਓ ਬਣਾਈ ਤੀ ਇਹਨੇ।
ਅੱਛਾ।
ਵੀ ਧਿਆਨ ਸਿੰਘ ਨੇ ਵੀ ਤੇਲ ਪਊਗਾ ਕਿ ਨਹੀਂ ਪਊਗਾ।
ਠੀਕ ਹੈ।
ਪਰ ਮੈਂ ਉੱਥੇ ਕੁਛ ਬੰਦਿਆਂ ਨੂੰ ਕਹਿ ਵੀ ਦਿੱਤਾ ਸੀਗਾ ਵੀ ਤੇਲ ਬਈ ਅਸੀਂ ਪਵਾਵਾਂਗੇ, ਪਰ ਸਰਕਾਰ ਵੱਲੋਂ ਆਈ ਹੈ ਇਹ ਐਂਬੂਲੈਂਸ।
ਇਹ ਵੀ ਸਰਕਾਰ ਵੱਲੋਂ, ਸਰਪੰਚ ਦਾ ਰੋਲ ਨਹੀਂ ਹੈਗਾ ਜੀ।
ਸਰਪੰਚ ਦਾ ਰੋਲ ਹੈ ਵੀ ਸਰਪੰਚ ਨੇ ਮੰਗਾਈ ਆ।
ਧੰਨਵਾਦ ਸਰਪੰਚ ਦਾ।
ਪੰਚਾਇਤ ਵੱਲੋਂ।
ਅਸੀਂ ਕਹਿੰਦੇ ਵੀ ਸਰਪੰਚ ਦਾ ਧੰਨਵਾਦ ਆ, ਕਿਉਂਕਿ ਮੌਕੇ ਦੀ ਸਰਕਾਰ ਦਾ ਸਰਪੰਚ ਹੈਗਾ, ਅਸੀਂ ਧੰਨਵਾਦ ਸਰਪੰਚ ਦਾ ਕਰਦੇ
ਤੁਹਾਡਾ ਕਹਿਣ ਤੋਂ ਭਾਵ ਵੀ ਇਹ ਸਰਪੰਚ ਵੱਲੋਂ ਨਹੀਂ ਆਈ?
ਨਹੀਂ, ਸਰਪੰਚ IDBI bank ਵੱਲੋਂ ਆਈਆਂ ਨੇ, ਦੋ ਐਂਬੂਲੈਂਸ ਆਈਆਂ ਨੇ ਜੀ। ਇੱਕ ਐਂਬੂਲੈਂਸ ਢੱਡੀ ਵਾਲੇ ਗੁਰੂ ਘਰ ਨੂੰ ਗਈ ਹੈਗੀ, ਇੱਕ ਐਂਬੂਲੈਂਸ ਆਪਣੇ ਪਿੰਡ ਨੂੰ ਆਈ ਹੈ ਜੀ।
ਠੀਕ ਹੈ।
ਚਲ ਅਸੀਂ ਇਹਦੀ ਕੇਅਰ ਕਰਾਂਗੇ ਜੀ, ਜਿੰਨਾ ਹੋ ਸਕੇ ਹੈਂਡਲ ਕਰਾਂਗੇ ਜੀ। ਸੁਨਾਮ ਤੱਕ ਦਾ ਤੇਲ ਮੇਰਾ ਬੋਲਿਆ ਹੋਇਆ, ਮੈਂ ਉਸ ਗੱਲ ਤੇ ਐਗਰੀ ਹਾਂ ਜੀ। ਅੱਜ ਵੀ ਐਗਰੀ ਹਾਂ। ਮੇਰੇ ਮਿੱਤਰ ਆ ਮੇਰੇ ਮਿੱਤਰ ਰਾਜਵੀਰ, ਕੋਮਲ ਸ਼ਰਮਾ, ਜੱਗਾ ਹੈਡਰੈਸਰ, ਗੁਰਨੈਬ ਸਿੰਘ ਇਹ ਮੇਰੇ ਨਾਲ ਸੀ।
ਜਿਹੜੀ ਗੱਲ ਹੋਈ ਹੋਈ ਆ, ਉਹ ਗੱਲ ਬਾਕੀ
ਉਹ ਮੁੰਡਾ ਚਲ ਹੈਪੀ ਅੱਜ ਆਇਆ ਆਪਣੇ ਕੋਲ। ਨੰਬਰ 2 ਜੀ, ਜਿਹੜੀ ਗੱਲ ਆਪਾਂ ਕਰਦੇ ਆਂਗੇ ਵੀ ਅੱਜ ਵੀ ਆਪਾਂ ਉਸ ਗੱਲ ਤੇ ਖਰੇ ਖੜੇ ਆਂਗੇ ਜੀ।
ਠੀਕ ਹੈ।
ਇਹ ਚ ਉਹ ਗੱਲ ਨਹੀਂ ਹੋਊਗੀ ਬਾਈ, ਜਿਹੜੀ ਗੱਲ ਉੱਤੇ ਪੰਜ ਸੱਤ ਬੰਦੇ ਕਹੇ ਹੁੰਦੇ ਵੀ ਹਾਂ ਵੀ ਉੱਤੇ ਧਿਆਨ ਵੀ ਤੇਲ ਪਾਊਗਾ ਤਾਂ ਪਾਊਗਾ।
ਵੀ ਤੇਲ, ਹਾਂ, ਵੀ ਪਤਾ ਮੁੱਕਰ ਜੂਗਾ ਉਹ ਕਰ ਜੂ।
ਪਰ ਵੀ ਸਰਪੰਚ ਸਾਹਿਬ ਧੰਨਵਾਦ ਕਰਦੇ ਹਾਂ ਅਸੀਂ, ਦੇਖ ਚੀਜ਼ ਆਈ ਹੈ।
ਅਸੀਂ ਛੋਟੇ ਜਿਹੇ ਕਾਰੋਬਾਰੀ ਬੰਦੇ ਆ ਜੀ, ਵੀ ਬਾਹਲੇ।
ਨਹੀਂ, ਬਹੁਤ ਵੱਡੀ ਗੱਲ ਕਹੀ ਹੈ ਤੁਸੀਂ ਵੀ, ਤੁਸੀਂ ਕਹਿਣ ਤੋਂ ਭਾਵ ਵੀ ਮੁੱਕਰੇ ਨਹੀਂ ਹੋ ਆਪਦੀ ਗੱਲ ਤੋਂ,
ਹਾਂ
ਨਾ ਨਾ ਜੀ, ਬਿਲਕੁਲ ਜੀ, ਐਗਰੀ ਆ ਜੀ,
ਜਿਹੜੀ ਗੱਲ ਤੇ ਤੁਸੀਂ
ਹਾਂ,
ਬਿਲਕੁਲ
ਕਿਹਾ ਸੀ ਸਟੈਂਡ ਹੋਊ ਤੁਹਾਡੇ।
ਉਹ ਗੱਲ ਤੇ ਖਰੇ ਹਾਂ ਅਸੀਂ, ਤੇਲ ਪਵਾਊਗਾ ਤੇ ਨਾ ਆਪੇ ਪਾਊਗਾ ਬਾਈ, ਉਹ ਜਿਹੜੀ ਜ਼ਿੰਮੇਵਾਰੀ ਲੈਤੀ ਆ ਉਹ ਜ਼ਿੰਮੇਵਾਰੀ ਭੁਗਾਵਾਂਗੇ ਅਸੀਂ।
ਬਿਲਕੁਲ ਐਗਰੀ ਜੀ, ਹਾਂ ਖਰੇ ਆ ਜੀ। ਹਾਂਜੀ,
ਠੀਕ ਹੈ। ਇਹ ਮਤਲਬ ਤੁਸੀਂ ਕਿਵੇਂ ਤਾਲਮੇਲ ਕਰੋਗੇ ਇਹਨਾਂ ਨਾਲ ਜਾਂ ਕੋਈ ਕਮੇਟੀ ਬਣੂਗੀ ਜਾਂ?
ਹਾਂ ਸਾਡਾ ਵੱਲ ਤਾਲਮੇਲ ਬਾਈ
ਅਸੀਂ 5 ਜਾਂ 10 ਮੈਂਬਰੀ ਕਮੇਟੀ ਬਣਾਵਾਂਗੇ ਜੀ। ਜੇ ਮੇਰੇ ਨਾਲ ਕੋਈ ਜੁੜ ਗਿਆ ਤਾਂ ਠੀਕ ਹੈ, ਨਹੀਂ ਮੈਂ ਇਕੱਲਾ ਹੀ ਬਹੁਤ ਆ ਜੀ।
ਠੀਕ ਹੈ।
ਤਾਂ ਮੈਂ ਆਪਦੇ ਦਮ ਤੇ ਬੋਲਿਆ ਸੀਗਾ, ਮੇਰੇ ਨਾਲ ਦੋ ਬੰਦੇ ਖੜੇ ਨੇਗੇ, ਬਸ ਮੇਰੇ ਨਾਲ ਖੜੇ ਹੀ ਹੋਣੇ ਜ਼ਰੂਰੀ ਨੇ ਬਸ ਇਹ,
ਠੀਕ ਹੈ।
ਮੈਨੂੰ ਬਾਕੀ ਕਿਸੇ ਦੀ ਲੋੜ ਨਹੀਂ ਹੈਗੀ ਜੀ।
ਠੀਕ ਹੈ।
ਹਾਂ, ਜਿੰਨਾ ਕੁ ਲੱਗੂ ਕੋਈ ਗੱਲ ਨਹੀਂ, ਸੁਨਾਮ ਦਾ ਦੋ ਗੇੜੇ ਲੱਗੇ, ਚਾਰ ਲੱਗ ਜਾਣਗੇ, ਮੈਂ ਆਪਦੀ ਗੱਲ ਤੇ ਖਰਾ ਜੀ।
ਨਹੀਂ, ਇਹ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਇਹਨਾਂ ਨੇ ਐਂਬੂਲੈਂਸ ਦਿੱਤੀ ਹੈਗੀ ਤਾਂ ਕਹਿਣ ਤੋਂ ਭਾਵ ਜਿਹੜੇ ਗਰੀਬ ਗੁਰਬਿਆਂ ਵਾਸਤੇ ਉਹਦੇ ਉਹਨਾਂ ਦੀ ਗੱਲ ਕਰਦੇ ਆ ਜਾਂ ਆਪਾਂ ਕੋਈ ਵੀ ਜਾਵੇ?
ਕੋਈ ਵੀ ਜਾਵੇ ਬਾਈ,
ਨਹੀਂ ਜੀ, ਜਿਹੜਾ ਸਮਰੱਥਾ ਨਹੀਂ ਰੱਖਦਾ ਤੇ ਤੇਲ ਪਾਉਣ ਦੀ ਕੋਈ ਵੀ ਜਾਵੇ ਜੀ।
ਠੀਕ ਹੈ।
ਜੇ ਕਿ ਕੋਈ ਅਮੀਰ ਬੰਦਾ ਕਹਿੰਦਾ ਮੈਂ ਤੇਲ ਨਹੀਂ ਪਾ ਸਕਦਾ, ਮੈਂ ਤਾਂ ਵੀ ਪਾਉਂਗਾ ਜੀ।
ਠੀਕ ਹੈ, ਮਤਲਬ ਹਰੇਕ ਵਾਸਤੇ ਤੁਹਾਡੇ ਵੱਲੋਂ ਨਾ।
ਹਰੇਕ ਵਾਸਤੇ, ਮੇਰੇ ਵੱਲੋਂ ਹਰੇਕ ਵਾਸਤੇ, ਜਿਹੜਾ ਮੇਰੇ ਗੇਟ ਦਾ ਬਾਹਰ ਖੜਕਾਊਗਾ, ਮੈਨੂੰ ਫੋਨ ਕਰੂਗਾ, ਮੈਂ ਹਰੇਕ ਵਾਸਤੇ ਐਗਰੀ ਹਾਂ ਜੀ, ਜਿੰਨੇ ਸੁਨਾਮ ਦੇ ਚੱਕਰ ਲੱਗਣਗੇ।
ਠੀਕ ਹੈ। ਠੀਕ ਹੈ।
ਉਹ
ਆ ਬਾਈ ਖੜਾ ਮੇਰਾ, ਪੁੱਛ ਲਓ।
ਹਾਂ, ਇਹੀ ਗੱਲ ਹੋਈ ਸੀ ਉਹਦੇ ਵੀ, ਅੱਜ ਵੀ ਪੱਕਾ ਹੈ।
ਅੱਜ ਵੀ ਉਹੀ ਗੱਲ ਕਰਦੇ ਹਾਂ ਬਾਈ।
ਉਹਦੇ ਵੀ ਇਹੀ ਗੱਲ ਸੀ, ਅੱਜ ਵੀ ਇਸ ਗੱਲ ਤੇ ਖਰੇ।
ਠੀਕ ਹੈ।
ਹਾਂ ਅੱਜ ਵੀ ਬਈ ਉਹੀ ਗੱਲ ਕਰਦੇ ਹਾਂ ਜਿਹੜੀ ਗੱਲ ਉੱਦੇ ਹੋਈ ਸੀਗੀ।
ਹਾਂਜੀ ਰਾਜਵੀਰ ਜੀ। ਠੀਕ ਹੈ।
ਜੇ ਤੇਲ ਪੱਖੋਂ ਦਿੱਕਤ ਕੋਈ ਨਹੀਂ ਆਊ, ਜਿਹੜਾ ਤੇਲ ਸਾਡਾ ਓਟਿਆ ਹੋਇਆ ਬੰਦੇ ਦਾ ਉਹ ਪਾਊਗਾ। ਅਸੀਂ ਨਾਲ ਉੱਥੇ ਬਾਈ ਵਿੱਤ ਤੇ ਪੁੱਛਿਆ ਨਹੀਂਗਾ ਥੋੜਾ ਟਾਈਮ ਇੱਥੋਂ ਇਹ ਗੱਲ ਮੈਂ ਤੁਸੀਂ ਅਸੀਂ ਨਹੀਂ
ਨਹੀਂ, ਫਿਰ ਤੁਸੀਂ ਉੱਥੇ ਜਦੋਂ ਖੜੇ ਸੀ ਉੱਥੇ ਕਾਹਤੋਂ ਨਹੀਂ ਬੋਲੇ ਇਹ ਗੱਲ? ਅੱਛਾ, ਨਹੀਂ ਮੈਨੂੰ ਇਹ ਗੱਲ ਦਾ ਪਤਾ ਹੀ ਨਹੀਂ ਸੀ ਵੀ ਤੁਸੀਂ ਇਹਨਾਂ ਨਾਲ ਇਕੱਠੇ ਹੋ ਜਾਂ ਵੀ ਗੱਲਬਾਤ ਕੋਈ।
ਨਹੀਂ, ਅਸੀਂ ਇਕੱਠੇ ਹਾਂ ਜੀ।
ਤੁਸੀਂ ਸ਼ਾਰਟ 'ਚ ਕਿਹਾ ਮੈਨੂੰ, ਕਹਿੰਦਾ ਸ਼ਾਰਟ 'ਚ ਬੋਲਿਓ, ਆਪਾਂ ਸ਼ਾਰਟ 'ਚ ਬੋਲਿਆ ਉੱਥੇ ਵੀ ਇਹ ਗੱਲ ਕਹਿ ਸਕਦਾ ਸੀਗਾ, ਕਹਿੰਦਾ ਵੀ ਉੱਥੇ ਮੈਂ ਆਪੇ ਕੋਈ ਦਿੱਕਤ ਵਾਲੀ ਗੱਲ।
ਠੀਕ ਹੈ। ਅੱਛਾ, ਠੀਕ ਹੈ। ਹਾਂ, ਮੈਂ ਵੀ ਸ਼ਾਰਟ 'ਚ ਕਹਿ ਗਿਆ ਸੀ
ਹਾਂ ਤੁਸੀਂ ਸ਼ਾਰਟ 'ਚ ਕਹਿੰਦਾ ਮੈਨੂੰ, ਮੈਂ ਸ਼ਾਰਟ 'ਚ ਬੋਲਿਆ ਉੱਥੇ, ਪਰ ਇਹ ਗੱਲ ਉਹ ਉੱਥੇ ਵੀ ਕਹਿੰਦਾ ਵੀ ਤੇਲ ਦੀ ਜ਼ਿੰਮੇਵਾਰੀ ਉੱਟੀ ਜਿਹੜੀ ਉੱਟੀ ਹੋਈ ਜਿਹੜੀ ਗੱਲ ਹੋਈ ਆ ਤੁਹਾਡੀ ਵੀਡੀਓ ਤੇ ਹੋਈ ਸੀ, ਉਹ ਅਸੀਂ ਪਵਾਵਾਂਗੇ, ਉਹ ਗੱਲ ਅਸੀਂ ਭੱਜਦੇ ਨਹੀਂ ਬੰਦੇ ਤੋਂ।
ਠੀਕ ਹੈ।
ਹਾਂ ਉਹ ਜਿਹੜੀ ਜ਼ਿੰਮੇਵਾਰੀ ਲੈਤੀ ਆ ਉਹ ਜ਼ਿੰਮੇਵਾਰੀ ਤਾਂ ਹੋਊਗੀ ਬਈ।
ਠੀਕ।
ਬਾਕੀ ਐਂਬੂਲੈਂਸ ਵਾਲੀ ਗੱਲ ਆਈ, ਜਿਸ ਜਸਟ ਐਂਬੂਲੈਂਸ ਦੀ ਗੱਲ ਹੋਈ ਸੀਗੀ ਜੀ, ਪਰ ਇਹ IDBI bank ਵੱਲੋਂ ਆਈ ਹੈ ਜੀ, ਦੋ ਐਂਬੂਲੈਂਸ ਆਈਆਂ ਨੇਗੀਆਂ। ਚਲੋ ਫੇਰ ਵੀ ਅਸੀਂ ਆਪਣੇ ਪਿੰਡ ਦੇ ਸਰਪੰਚ ਦਾ ਧੰਨਵਾਦ ਕਰ ਦਿਆਂਗੇ, ਹਰਪਾਲ ਚੀਮਾ ਜੀ ਦਾ ਧੰਨਵਾਦ ਕਰ ਦਿਆਂਗੇ, ਪੰਜਾਬ ਸਰਕਾਰ ਦਾ ਧੰਨਵਾਦ ਕਰ ਦਿਆਂਗੇ। ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਕਮੀ ਸੀ।
ਜਦ ਕਿ ਤੁਹਾਡੀ ਗੱਲ ਦੇ ਨਾਲ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਕਿੱਥੋਂ ਆਈ ਹੈ ਜਾਂ ਕਿਵੇਂ ਆਈ ਹੈ, ਕਿਉਂਕਿ ਇਹ ਜਨਤਾ ਨੂੰ ਵੀ ਪਤਾ ਨਹੀਂ ਨਾ ਵੀ ਇਹ ਕਿੱਥੋਂ ਕਿਵੇਂ ਆਈ ਹੈ।
ਹਾਂਜੀ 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 ਇਹ ਬੈਂਕ ਵੱਲੋਂ ਦੋ ਐਂਬੂਲੈਂਸ ਆਈਆਂ ਨੇ।
ਠੀਕ ਹੈ।
ਮੇਰੇ ਕੋਲੇ ਪਰਸੋਂ ਦੀ ਕਾਲ ਆ ਰਹੀ ਸੀਗੀ, ਕਿਉਂਕਿ ਜਦੋਂ ਮੈਂ ਵੀਡੀਓ ਪਾਈ ਦੀ ਜੀ, ਮੇਰੇ ਲਵੇ ਆਪਣਾ ਸਹਾਰਾ ਕਲੱਬ ਵਾਲੇ ਨੇ ਮੈਨੂੰ ਇਹ ਗੱਲ ਕੀਤੀ, ਐਂਬੂਲੈਂਸ ਸਾਡੀ ਲੈ ਜਾ ਕੇ ਬੋਲ ਕਿੰਨੇ ਲੱਖ ਦੀ ਲੋੜ ਹੈਗੀ। ਜਿਹੜੀ ਮੇਰੀ ਪਹਿਲਾਂ ਵੀਡੀਓ ਪਈ ਉਹਦੇ ਉੱਪਰ ਮੇਰੇ ਫਸਟ ਕਮੈਂਟ ਆ ਜੀ, ਇਹ ਗੱਲ ਵੀ ਲਿਖੀ ਹੈ ਵੀ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਵੀਰ ਮੈਨੂੰ ਪੈਸਿਆਂ ਵਾਸਤੇ ਫੋਨ ਨਾ ਕਰੇ। ਮੇਰਾ ਕਮੈਂਟ ਪੜ੍ਹ ਲਓ ਜੀ, ਖੋਜ ਖਬਰ ਤੇ ਪਹਿਲੀ ਕਮੈਂਟ ਪਿਆ ਮੇਰਾ ਵੀ ਕੋਈ ਵੀਰ ਮੈਨੂੰ ਪੈਸਿਆਂ ਵਾਸਤੇ ਫੋਨ ਨਾ ਕਰੇ, ਕੋਈ ਵੀਰ ਮੈਨੂੰ ਐਂਬੂਲੈਂਸ ਵਾਸਤੇ ਫੋਨ ਨਾ ਕਰੇ। ਜੇ ਮੈਨੂੰ 5 ਜਾਂ 10 ਮੈਂਬਰੀ ਕਮੇਟੀ ਦੀ ਲੋੜ ਹੈਗੀ, ਪੈਸੇ ਇੰਨੇ ਕਿ ਮੈਂ ਲਾ ਸਕਦਾਗਾ, 5-10 ਲੱਖ ਦੀ ਐਂਬੂਲੈਂਸ ਵੀ ਲਿਆ ਸਕਦਾ ਮੈਂ, ਤੇਲ ਵੀ ਪਾ ਸਕਦਾ ਮੈਂ।
ਠੀਕ ਹੈ।
ਆ ਮੇਰੇ ਭਾਈ ਖੜੇ ਨੇ, ਸਾਨੂੰ ਪੁੱਛੋ, ਜਿਹੜੀ ਗੱਲ ਮੈਂ ਕਹਿਣਾ ਤੇ ਖਰਾ ਉਤਰਦਾ ਜੀ।
ਠੀਕ ਹੈ। ਠੀਕ ਹੈ।
ਖੋਜ ਖਬਰ ਟੀਵੀ ਤੇ ਮੇਰੀ ਐਂਬੂਲੈਂਸ ਦੀ ਖਬਰ ਚੱਲਦੀ ਹੈਗੀ, ਉਹਦੇ ਪਹਿਲੀ ਕਮੈਂਟ ਮੇਰਾ ਪਿਆ ਜੀ, ਪੜ੍ਹ ਕੇ ਦੇਖ ਲਓ ਤੁਸੀਂ।
ਠੀਕ ਹੈ ਜੀ। ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਮਤਲਬ ਅੱਜ ਵੀ ਆਪਣੀ ਗੱਲ ਤੇ ਖਰੇ ਉਤਰੇ ਹੋ।
ਹਾਂਜੀ, thank you sir, thank you ਤੁਹਾਡੇ IB channel ਦਾ ਜੀ, ਤੁਸੀਂ ਸਾਡੇ ਲਈ ਪਹੁੰਚੇ।
ਠੀਕ ਹੈ, ਧੰਨਵਾਦ।
ਓਕੇ।
ਜੱਗਾ ਸਿੰਘ ਨਾਲ ਗੱਲ ਕਰ ਰਹੇ ਹਾਂ। ਹਾਂਜੀ ਜੱਗਾ ਸਿੰਘ ਜੀ, ਕੀ ਕਹਿਣਾ?
ਬਾਈ ਧਿਆਨੇ ਨੇ ਵਾਅਦਾ ਕਰਿਆ ਸੀ, ਇਹ ਕਹਿੰਦਾ ਖਰੇ ਉਤਰਾਂਗੇ, ਸੁਨਾਮ ਦੇ ਪੰਜ ਗੇੜੇ ਲੱਗਣ 10 ਲੱਗਣ। ਧਿਆਨਾ ਕਹਿੰਦਾ ਬਈ ਕੋਈ ਅਮੀਰ ਆ ਕੋਈ ਗਰੀਬ ਆ, ਹਰ ਇੱਕ ਨੂੰ ਤੇਲ ਪਵਾਵਾਂਗੇ ਸੁਨਾਮ ਦੇ ਜਿੰਨੇ ਗੇੜੇ ਵਾਅਦਾ ਕਰਿਆ।
ਜਿਹੜਾ ਬੰਦਾ ਵੀ ਆਪਾਂ ਨੂੰ ਕਹੂਗਾ ਵੀ
ਹਾਂ, ਜਿਹੜਾ ਵੀ ਕਹੂਗਾ ਵੀ ਆ ਜਾਓ ਭਾਈ ਮੈਂ ਤੇ ਸੁਨਾਮ ਦੇ, ਇਹ ਧਿਆਨਾ ਕਹਿੰਦਾ ਮੈਂ ਪਾਉਂਗਾ।
ਠੀਕ ਹੈ।
ਹਾਂ।
ਠੀਕ ਹੈ ਜੀ, ਚਲੋ ਧੰਨਵਾਦ।